ਅਗਸਤ ਮਹੀਨੇ ਵਿੱਚ ਸੁਲਤਾਨਪੁਰ ਲੋਧੀ ਇਲਾਕੇ ਦੇ ਨਾਲ ਸੰਬੰਧਿਤ ਮੰਡ ਖੇਤਰ ਵਿੱਚ ਦਰਿਆ ਬਿਆਸ ਲਗਾਤਾਰ ਮਾਰ ਕਰ ਰਿਹਾ ਸੀ। ਇੱਥੇ ਬਹੁਤ ਸਾਰੇ ਆਰਜੀ ਬੰਨ੍ਹ ਟੁੱਟਣ ਕਾਰਨ ਕਾਫੀ ਇਲਾਕਾ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਘਟਣ ਤੋਂ ਬਾਅਦ ਹੁਣ ਥੋੜ੍ਹੀ ਬਹੁਤ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਸੁਲਤਾਨਪੁਰ ਲੋਧੀ ਦੇ ਪਿੰਡ ਚੱਕ ਪੱਤੀ ਬੱਲੂ ਬਹਾਦਰ ਨੇੜਿਓਂ ਇਕੱਤੀ ਅਗਸਤ ਨੂੰ ਟੁੱਟੇ ਆਰਜੀ ਬੰਨ੍ਹ ਨੂੰ ਮੁੜ ਉਸਾਰਨ ਦਾ ਕੰਮ ਜਿਹੜਾ ਹੈ ਹੁਣ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਸਾਂਭ ਲਿੱਤਾ ਗਿਆ ਹੈ। ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਸੰਪਰਦਾ ਦੇ ਵੱਲੋਂ ਵੱਡੀ ਗਿਣਤੀ ਵਿੱਚ ਟੁੱਟੇ ਹੋਏ ਆਰਜੀ ਬੰਨਾਂ ਨੂੰ ਮੁੜ ਤਿਆਰ ਕੀਤਾ ਗਿਆ ਸੀ ਅਤੇ ਇਸੇ ਸੇਵਾ ਲੜੀ ਨੂੰ ਅੱਗੇ ਤੋਰਦੇ ਹੋਏ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਅੱਜ ਇੱਥੇ ਪਿੰਡ ਚੱਕ ਪੱਤੀ ਬੱਲੂ ਬਹਾਦਰ ਵਿਖੇ ਬੰਨ੍ਹ ਨੂੰ ਬੰਨ੍ਹਣ ਦੀ ਕਾਰ ਸੇਵਾ ਆਰੰਭ ਕਰ ਦਿੱਤੀ ਗਈ ਹੈ। Star News Punjabi Tv ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਅੱਜ ਕਿਹੜੀ ਕਾਰ ਸੇਵਾ ਦੀ ਸ਼ੁਰੂਆਤ ਕੀਤੀ?
ਇਸ ਤਰ੍ਹਾਂ ਸਭ ਸੰਗਤਾਂ ਜਾਣਦੀਆਂ, ਜਦੋਂ ਤੋਂ ਹੜ੍ਹ ਆਏ ਸੰਪਰਦਾ ਨਿਰੰਤਰ ਸਾਰੇ ਬੰਨਾਂ ਤੇ ਸਮਾਨ ਨਿਭਾ ਰਹੀ ਆ। ਸਭ ਤੋਂ ਪਹਿਲਾਂ ਬਾਊਪੁਰ ਆਪਣੇ ਜਿਹੜਾ ਲਾਗੇ ਬੰਨ੍ਹ ਟੁੱਟਾ ਸੀ, ਉੱਥੋਂ ਲੈ ਕੇ ਅੱਜ ਤੱਕ ਨਿਰੰਤਰ ਉੱਤੇ ਗੁਰੂ ਕੇ ਲੰਗਰ ਵੀ ਚੱਲ ਰਹੇ ਨੇ। ਬਾਕੀ ਜੋ ਘਰਾਂ ਤੱਕ ਸੰਗਤਾਂ ਨੂੰ ਜ਼ਰੂਰਤਾਂ ਹੁੰਦੀਆਂ ਸਮਾਨ ਦੀਆਂ ਵੀ ਪਹੁੰਚਾਈਆਂ ਜਾ ਰਹੀਆਂ। ਅੱਜ ਅਸੀਂ ਚੱਕ ਪੱਤੀ ਬਾਲੂ ਬਾਲੂ ਬਹਾਦਰ ਖੜ੍ਹੇ ਹਾਂ। ਇੱਥੇ ਜਿਹੜਾ ਬੰਨ੍ਹ ਸੀ ਇਹਨਾਂ ਦਾ ਐਡਵਾਂਸ ਉਹ ਟੁੱਟਾ ਸੀ। ਅੱਜ ਉਸ ਨੂੰ ਅਸੀਂ ਸ਼ੁਰੂ ਕੀਤਾ, ਤਕਰੀਬਨ ਪੰਜਾਹ ਸੱਠ ਹਜ਼ਾਰ ਤੋੜਾ ਭਰਿਆ ਵਾ। ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਆਪਣੀ ਸੇਵਾ ਸ਼ੁਰੂ ਕਰਾ ਕੇ ਅੱਧਾ ਪੌਣਾ ਘੰਟਾ ਨਾਲ ਲਾ ਕੇ ਸੰਗਤ ਦੇ ਹੁਣ ਆਏ। ਹੁਣ ਅਸੀਂ ਆਹਲੀ ਕਲਾਂ ਚੱਲੇ ਹਾਂ। ਫਿਰ ਇਸ ਤੋਂ ਬਾਅਦ ਮੁੜ ਕੇ ਆਹਲੀ ਕਲਾਂ ਜਿਹੜਾ ਬੰਨ੍ਹ ਬੰਨ੍ਹਣਾ ਉਹਦੀ ਵਿਉਂਤ- ਵਿਉਂਤਬੰਦੀ ਕਰਨੀ ਆ। ਜਿਸ ਤਰ੍ਹਾਂ ਨਾਲ ਬਾਊਪੁਰ ਬੰਨ੍ਹ ਉਹਦੀ ਬੰਨ੍ਹਣ ਵਾਸਤੇ ਵਿਉਂਤਬੰਦੀ ਕਰਨੀ ਆ, ਉਹ ਤਕਰੀਬਨ ਅਗਲੇ ਦਿਨਾਂ 'ਚ ਅਸੀਂ ਕਰਾਂਗੇ।
ਕਿੰਨਾ ਕੁ ਬਾੜ ਬਾਬਾ ਜੀ?
ਇਹ ਤਕਰੀਬਨ ਇੱਕ ਇੱਕ ਏਕੜ ਦੇ ਲਾਗੇ ਬਣੇ ਦੋ ਸੌ ਢਾਈ ਸੌ ਫੁੱਟ ਦੇ ਲਾਗੇ ਹੈਗਾ। ਇਸ ਤੋਂ ਪਹਿਲਾਂ ਅਸੀਂ ਕੱਲ੍ਹ ਇੱਕ ਰਮਦਾਸ ਬੰਨ੍ਹ ਕੇ ਆਏ ਹਾਂ। ਉਹ ਅਸੀਂ ਦੋ- ਇੱਕ ਪੁਆਇੰਟ ਹੀ ਪਰ ਹੈ ਐਲ ਟਾਈਪ ਸੀ, ਉਹ ਤਕਰੀਬਨ ਚਾਰ ਸੌ ਫੁੱਟ ਲੰਮਾ ਹੋਣਾ ਸੀ। ਉਹ ਕੱਲ੍ਹ ਅਸੀਂ ਸ਼ਾਮੀ ਕੰਪਲੀਟ ਕੀਤਾ ਉਹਨੂੰ। ਅੱਜ ਅਸੀਂ ਉੱਥੇ ਰਮਦਾਸ ਹੀ ਫਿਰ ਢਾਈ ਤਿੰਨ ਸੌ ਫੁੱਟ ਇੱਕ ਬੰਨ੍ਹ ਆ, ਉਹ ਬੰਨ੍ਹਣ ਦਾ ਸਾਡੇ ਸਿੰਘ ਸੇਵਾਦਾਰ ਉੱਥੇ ਲੱਗੇ ਹੋਏ ਆ। ਤੇ ਸਭਰਾਵੀਂ ਵੀ ਲੱਗੇ ਹੋਏ, ਸਭਰਾਵੀਂ ਵੀ ਪਰਸੋਂ ਤੁਸੀਂ ਦੇਖਿਆ ਹੀ ਹੋਣਾ ਸਾਰਾ ਕੁਝ ਟੁੱਟ ਚੱਲਿਆ ਸੀ। ਅਸੀਂ ਜਿਉਂ ਸਵੇਰ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਅ, ਅਸੀਂ ਲਾ- ਉੱਥੇ ਸਾਰਾ ਪ੍ਰਬੰਧ ਕਰਕੇ ਫਿਰ ਉਸ ਬੰਨ੍ਹ ਨੂੰ ਬਚਾਇਆ ਜੀ।
ਇਹ ਕਿੱਥੇ ਜਿਹੜਾ ਬੰਨ੍ਹ ਟੁੱਟਿਆ ਸੀ ਤੇ ਹੁਣ ਕੀ ਹਾਲਾਤ ਨੇ ਇੱਥੋਂ ਦੇ?
ਬੋਰੇ ਲਿਆਉਣੇ ਆਪਾਂ ਪਹਿਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਦਾਂ ਵਾ ਜੀ, ਇਹ ਉਨੱਤੀ ਤਰੀਕ ਦਾ ਟੁੱਟਾ ਜੀ ਤੇ ਅੱਜ ਹੁਣ ਮੇਰਾ ਖਿਆਲ ਗਿਆਰਾਂ ਬਾਰਾਂ ਤਰੀਕ ਹੋ ਗਈ ਆ ਤੇ ਪਾਣੀ ਲੱਥਾ ਵਾ, ਸਾਨੂੰ ਹੌਸਲਾ ਹੋਇਆ ਵਾ ਵੀ ਹੁਣ ਬਚ ਜੂਗਾ। ਗਾਂਹ ਪੈਲੀਆਂ ਬੱਤਰ ਆ ਰਹੀਆਂ, ਪਰ ਝੋਨੇ ਝਾਨੇ ਦਾ ਬਹੁਤ ਮੁਸ਼ਕਲ ਆਉਣ ਡਿਆ, ਬਿਮਾਰੀਆਂ ਦਾ ਵੀ ਬਹੁਤ ਡਰ ਵਾ। ਤੇ ਅਸੀਂ ਇਹ ਆਹੁੰਦੇ ਆ ਵੀ ਸੰਗਤ ਵੱਧ ਤੋਂ ਵੱਧ ਆਣ ਕੇ ਇੱਥੇ ਸਾਡੇ ਨਾਲ ਸੇਵਾ ਕਰੇ, ਹੱਥੀਂ ਕਰੇ, ਬਹੁਤ ਹੀ ਚੰਗੀ ਗੱਲ ਆ। ਜੇ ਨਹੀਂ ਤਾਂ ਤੇਲ ਦੀ ਕਰੇ, ਮਿੱਟੀ ਦੀ ਕਰੇ, ਜਿੱਦਾਂ ਵੀ ਕਰ ਸਕਦੇ ਆ। ਤੇ ਅਸੀਂ ਇਹ ਆਹੁੰਦੇ ਵੀ ਖਾਤਿਆਂ ਖੂਤਿਆਂ 'ਚ ਪੈਸੇ ਨਾ ਪਾਉਣ, ਸਿੱਧੇ ਆਣ ਕੇ ਇੱਥੇ ਆਪਦੇ ਹੱਥੀਂ ਲਾਉਣ। ਤੇ ਅਸੀਂ ਸੰਗਤ ਦਾ ਸਹਿਯੋਗ ਮੰਗਦੇ ਆ ਤੇ ਪ੍ਰਸ਼ਾਸਨ ਵੀ ਸੰ- ਦਵਾਈਆਂ ਦੁਵਾਈਆਂ ਦਾ ਇੰਤਜ਼ਾਮ ਕਰੇ ਤੇ ਅਸੀਂ ਇਹਨਾਂ ਰਲ ਮਿਲ ਕੇ ਛੇਤੀ ਵੱਧ ਜੇ। ਬਹੁਤ ਸੰਤਾਂ ਨੇ ਬੜਾ ਸਹਿਯੋਗ ਦਿੱਤਾ, ਬਾਬੇ ਸੁੱਖਾ ਹੋਣਾਂ ਨੇ, ਸਰਹਾਲੀ ਸਾਹਿਬ ਵਾਲਿਆਂ ਨੇ, ਉਹਨਾਂ ਨੇ ਆਣ ਕੇ ਉਹਨਾਂ ਨੂੰ ਉਡੀਕਦੇ ਆ, ਕੱਲ ਪਰਸੋਂ ਦੇ ਸੰਗਤ ਉਡੀਕਦੀ ਤੇ ਫਿਰ ਉਹ ਅੱਜ ਬੰਨਣਾ ਸ਼ੁਰੂ ਕਰ ਗਏ ਆ। ਉਹ ਆਂਦੇ ਵੀ ਤੁਸੀਂ ਹੁਣ ਬੰਨੋ, ਅਸੀਂ ਜਥੇਦਾਰ ਸਵੇਰੇ ਘੱਲਾਂਗੇ। ਬਾਕੀ ਇਹ ਇਹ ਪੰਦਰਾਂ ਤੋਂ ਪੰਦਰਾਂ ਅਠਾਰਾਂ ਹਜ਼ਾਰ ਏਕੜ ਹੈਗਾ ਵਾ ਇਹ ਹਾਲੀ ਤੱਕ।
ਕਿੰਨੇ ਏਕੜ ਰਕਬਾ ਜਿਹੜਾ ਹੈ ਪ੍ਰਭਾਵਿਤ ਹੋਇਆ ਹੈ?
ਬਹੁਤ ਪਿੰਡ ਵਾ, ਹਰੀਕਿਆਂ ਤੱਕ ਚੱਲ ਜਾਂਦਾ ਜੀ ਜੇ ਲਾਈਏ ਤੇ। ਬਹੁਤ ਬਚਿਆ ਸੀ ਤੇ ਚਲੋ ਮਾਲਕ ਦੇ ਵੱਸ ਵਾ। ਅਸੀਂ ਇਹੋ ਹੀ ਆਨੇ ਆ ਵੀ ਸਾਡੀ ਮਦਦ ਕੀਤੀ ਜਾਵੇ ਬੰਨਣ ਦੇ ਵਿੱਚ, ਹੱਥੀਂ ਸੇਵਾ ਕਰ ਲੈਣ ਭਾਵੇਂ ਜਿੰਨੀ ਹੋ ਸਕਦੀ, ਜਿੱਦਾਂ ਵੀ ਕਰ ਸਕਦੇ ਸਾਨੂੰ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।